ਮੈਂ ਲਵਪ੍ਰੀਤ ਕੌਰ ਹਾਜ਼ਰ ਸੀ ਗੁਰਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਅਰਦਾਸ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ਿੰਦੋ ਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਇੱਕਦਮ ਗੁਰਜੀਤ ਨੂੰ ਕੀ ਹੋ ਗਿਆ, ਪਰ ਉਹ ਉਸ ਨੂੰ ਐਵੇਂ ਨਹੀਂ ਵੇਖ ਸਕਦੀ ਸੀ, ਕਿਉਂਕਿ ਜੋ ਉਹ ਹੀ ਤੇ ਸੀ ਜਿਸ ਨੇ ਸਿੰਦੋ ਨੂੰ ਇੰਨੀ ਇੱਜ਼ਤ ਦਿੱਤੀ ਜਿੰਨੀ ਕਿ ਉਸ ਦੀ ਔਲਾਦ ਨੇ ਤੇ ਨੂੰਹ ਨੇ ਨਾ ਦਿੱਤੀ। ਪ੍ਰੀਤਮ ਕੌਰ ਨੇ ਉੱਚੀ ਦੇਣੇ ਪਰਮਜੀਤ ਨੂੰ ਆਵਾਜ਼ ਮਾਰੀ ਤਾਂ ਪਰਮਜੀਤ ਬਿਨਾਂ ਪੈਰੀਂ ਜੁੱਤੀ ਤੋਂ ਹੀ ਦੌੜਿਆ ਆਇਆ। ਰਵਿੰਦਰ ਵੀ ਭੱਜ ਕੇ ਨਾਲ ਹੀ ਬੌੜਿਆ ਤੇ ਆਪਣੀ ਮਾਂ ਦੀ ਹਾਲਤ ਵੇਖ ਉਸ ਦਾ ਰੋਣਾ ਨਿਕਲ ਗਿਆ, ਪਰ ਉਸਨੇ ਹੰਝੂ ਪੂੰਝ ਲਏ। ਗੁਰਜੀਤ ਨੇ ਸਹਾਰਾ ਦੇ ਕੇ ਗੁਰਜੀਤ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ, ਪਰ ਨਾ, ਉਹ ਤਾਂ ਬੇਸੁੱਧ ਜਿਹੀ ਹੋਈ ਉਸ ਦੀਆਂ ਬਾਹਾਂ ਵਿੱਚ ਹੀ ਲੁਸ਼ਕ ਗਈ। ਰਵਿੰਦਰ ਆਪਣੇ ਹੰਝੂ ਅੰਦਰ ਹੀ ਪੀ ਕੇ ਹਿੰਮਤ ਜਿਹੀ ਨਾਲ ਬੋਲਿਆ, ਬਿਲਕੁਲ ਵੀ ਨਹੀਂ ਰੋ ਰਿਹਾ, ਪਰ ਹੁਣ ਤੁਸੀਂ ਅੱਖਾਂ ਖੋਲ੍ਹੋ ਮੰਮੀ, ਨਹੀਂ ਤੇ ਮੈਂ ਗੁੱਸੇ ਹੋ ਜਾਣਾ ਤੁਹਾਡੇ ਨਾਲ। ਇੰਨੀ ਜਲਦੀ ਨਹੀਂ ਤੁਸੀਂ ਹਾਰ ਮੰਨ ਸਕਦੇ, ਚਲੋ ਉੱਠੋ। ਪਰਮਜੀਤ ਨੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ, ਪਰ ਨਹੀਂ, ਸਭ ਬੇਕਾਰ। ਪ੍ਰੀਤਮ ਕੌਰ ਨੇ ਫਟਾਫਟ ਸੁਰਜੀਤ ਦੀ ਸ਼ਾਲ ਸਿਰ 'ਤੇ ਠੀਕ ਕਰਕੇ ਦਿੱਤੀ। ਉਸਦੇ ਵਾਲ ਜੋ ਸਿਰ ਤੋਂ ਉਤਾਰ ਹੀ ਗਏ ਸਨ ਲਗਭਗ, ਤੇ ਫਿਰ ਘਬਰਾਈ ਹੋਈ ਨੇ ਪਰਮਜੀਤ ਨੂੰ ਆਖਿਆ, ਇਹ ਨਹੀਂ ਉੱਠਦੀ ਲੱਗਦਾ, ਹਾਲਤ ਠੀਕ ਨਹੀਂ ਰਹੀ ਮੇਰੀ ਧੀ ਦੀ। ਚੱਲ ਛੇਤੀ ਦੇਣੇ ਸਰਪੰਚ ਦੇ ਘਰ ਜਾ ਤੇ ਗੱਡੀ ਲਿਆ, ਹਸਪਤਾਲ ਜਾਣਾ ਆਪਾਂ ਹੁਣੇ। ਪਰਮਜੀਤ ਵੀ ਨੰਗੇ ਪੈਰੀਂ ਸਰਪੰਚ ਦੇ ਘਰ ਵੱਲ ਨੂੰ ਤੁਰ ਗਿਆ ਤੇ ਉੱਥੇ ਜਾ ਕੇ ਸਰਪੰਚ ਨੂੰ ਦੱਸਿਆ ਕਿ ਉਹਦੀ ਘਰਵਾਲੀ ਦੀ ਹਾਲਤ ਖਰਾਬ ਏ ਕਾਫੀ ਤੇ ਗੱਡੀ ਚਾਹੀਦੀ ਸੀ। ਤਾਂ ਸਰਪੰਚ ਸਾਹਿਬ ਜੀ ਕਿ ਉਹਨਾਂ ਨਾਲ ਚੰਗਾ ਵਰਤਾਓ ਰੱਖਦੇ ਸੀ ਵੀ ਨਾਲ ਹੀ ਆ ਗਏ ਤੇ ਉਹਨਾਂ ਦੋਵਾਂ ਨੇ ਰਲ ਕੇ ਗੁਰਜੀਤ ਨੂੰ ਗੱਡੀ ਵਿੱਚ ਪਾਇਆ ਤੇ ਰਵਿੰਦਰ ਤੇ ਬਾਕੀ ਨੂੰ ਘਰੇ ਰਹਿਣ ਦੀ ਤਾਕੀਦ ਕਰਦ ਹਸਪਤਾਲ ਲਈ ਚਾਲੇ ਪਾ ਦਿੱਤੇ। ਸਾਰੇ ਰਸਤੇ ਪਰਮਜੀਤ ਨੇ ਗੁਰਜੀਤ ਦਾ ਸਿਰ ਪਲੋਸਿਆ ਤੇ ਮਨੋ ਮਨੀ ਰੱਬ ਨੂੰ ਧਿਆਇਆ ਕਿ ਉਹ ਠੀਕ ਹੋ ਜਾਵੇ ਤੇ ਅੱਖ ਖੋਲ੍ਹ ਲਵੇ, ਪਰ ਜਦੋਂ ਗੁਰਜੀਤ ਨੇ ਅੱਖ ਨਾ ਪੱਟੀ ਬਿਲਕੁਲ ਵੀ ਤਾਂ ਉਹ ਬੇਚੈਨ ਹੋ ਗਿਆ ਸੀ। ਹਸਪਤਾਲ ਪੁੱਜ ਕੇ ਉਹਨਾਂ ਦੋਵਾਂ ਸਟ੍ਰੈਚਰ ਚੁੱਕੀ ਤੇ ਗੁਰਜੀਤ ਨੂੰ ਉਸ ਉੱਪਰ ਲਟਾ ਐਮਰਜੈਂਸੀ ਵਾਲੀ ਸਾਈਡ ਪਹੁੰਚਾ ਕੀਤਾ। ਉੱਥੇ ਕਾਫੀ ਭੀੜ ਸੀ, ਪਰ ਸਰਪੰਚ ਦੀ ਪਹਿਚਾਣ ਦਾ ਇੱਕ ਕਰਮਚਾਰੀ ਉੱਥੇ ਕੰਮ ਕਰਦਾ ਹੋਵਣ ਕਰਕੇ ਡਾਕਟਰ ਨੇ ਦੂਸਰੇ ਮਰੀਜ਼ਾਂ ਦੇ ਨਾਲ ਗੁਰਜੀਤ ਨੂੰ ਵੀ ਚੈੱਕ ਕਰਿਆ ਤਾਂ ਉਸ ਦੀ ਹਾਲਤ ਗੰਭੀਰ ਵੇਖ ਕੇ ਜਲਦੀ ਨਾਲ ਦੂਜੇ ਸੀਨੀਅਰ ਡਾਕਟਰਾਂ ਨੂੰ ਬੁਲਾ ਲਿਆ। ਗੁਰਜੀਤ ਦਾ ਜਿਸ ਕੋਲ ਇਲਾਜ ਚੱਲ ਰਿਹਾ ਸੀ ਉਹ ਲੇਡੀ ਡਾਕਟਰ ਵੀ ਬੁਲਾਈ ਗਈ। ਸਾਰੇ ਵੱਡੇ ਡਾਕਟਰਾਂ ਨਾਲ ਗੱਲ ਕੀਤੀ ਗਈ। ਉਹਨਾਂ ਰਲ ਕੇ ਇਹੋ ਸਿੱਟਾ ਕੱਢਿਆ ਕਿ ਫਿਲਹਾਲ ਦੀ ਘੜੀ ਦਾਖਲ ਕਰ ਲਿਆ ਜਾਵੇ ਤੇ ਇਲਾਜ ਕੀਤਾ ਜਾਵੇ ਤੇ ਫਿਰ ਅੱਗੇ ਦਾ ਸੋਚਿਆ ਜਾਵੇ। ਸਰਪੰਚ ਸਾਹਿਬ ਨੇ ਪਰਮਜੀਤ ਦੇ ਮੋਢੇ 'ਤੇ ਹੱਥ ਰੱਖ ਉਸ ਨੂੰ ਹਿੰਮਤ ਬਣਾਈ ਤੇ ਫਿਰ ਗੁਰਜੀਤ 'ਤੇ ਡਰਿਪ ਲਗਵਾ ਦਿੱਤੀ ਗਈ। ਦਵਾਈਆਂ ਤੇ ਟੀਕੇ ਵੀ ਮੰਗਵਾਏ ਗਏ, ਜਿਨ੍ਹਾਂ ਦਾ ਸਾਰਾ ਖਰਚ ਸਰਪੰਚ ਨੇ ਚੁੱਕਿਆ। ਕਾਹਲੀ ਵਿੱਚ ਪਰਮਜੀਤ ਆਪਣੀ ਬਟੂਆ ਵੀ ਘਰੇ ਛੱਡ ਆਇਆ ਸੀ। ਉਸਦੇ ਪੈਰ ਵੀ ਨੰਗੇ ਹੀ ਸਨ ਅਜੇ ਵੀ।
ਗੁਰਜੀਤ ਨੂੰ ਇਲਾਜ ਦੌਰਾਨ ਥੋੜ੍ਹਾ ਹੋਸ਼ ਆਇਆ ਤਾਂ ਪਰਮਜੀਤ ਨੂੰ ਬੁਲਾਇਆ ਗਿਆ ਤਾਂ ਉਹ ਦੌੜ ਕੇ ਵਾਰਡ ਪੁੱਜਿਆ। ਉਸ ਦੇ ਪੈਰ ਵਿੱਚ ਬਾਹਰ ਪਿਆ ਡੈਕਸ ਵੱਜਿਆ ਤੇ ਖੂਨ ਨਿਕਲਣ ਲੱਗਿਆ, ਪਰ ਉਸ ਨੂੰ ਕੋਈ ਪਰਵਾਹ ਨਹੀਂ ਸੀ ਇਸ ਦੀ। ਫਿਕਰ ਸੀ ਤਾਂ ਬਸ ਗੁਰਜੀਤ ਦੀ। ਉਹ ਪੈਰ ਨੂੰ ਘੜੀਸਦਾ ਲਹੂ ਲੁਹਾਨ ਹੋਇਆ ਪੁੱਜਦਾ ਤਾਂ ਗੁਰਜੀਤ ਆਪਣੀ ਫਿਕਰ ਛੱਡ ਉਸ ਨੂੰ ਪੱਟੀ ਕਰਵਾਉਣ ਲਈ ਆਖਦੀ ਆ, ਗੁਰਜੀਤ ਤੂੰ ਬਸ ਕੁਝ ਨਾ ਬੋਲ ਜਾਂ ਕਹਿ, ਮੈਂ ਠੀਕ ਹਾਂ, ਕੁਝ ਨਹੀਂ ਹੋਇਆ। ਇੰਨਾ ਵੱਡਾ ਜੋ ਇੰਨੀ ਵੱਡੀ ਗੱਲ ਬਣਾ ਲਈ। ਤੂੰ ਦੱਸ ਤੂੰ ਠੀਕ ਏ ਨਾ? ਮੇਰੀ ਤਾਂ ਜਾਨ ਹੀ ਨਿਕਲ ਗਈ ਸੀ ਪਤਾ ਤੈਨੂੰ। ਪਰਮਜੀਤ ਨੇ ਕਿਹਾ। ਮੈਂ ਇੰਨੀ ਜਲਦੀ ਨਹੀਂ ਜਾਂਦੀ ਤੁਹਾਨੂੰ ਛੱਡ ਕੇ, ਗੁਰਜੀਤ ਨੇ ਪੂਰੀ ਕੋਸ਼ਿਸ਼ ਕਰਕੇ ਜਵਾਬ ਦਿੱਤਾ। ਦੋਸਤੋ, ਜਿਵੇਂ ਕਿ ਪਿਛਲੇ ਭਾਗ ਵਿੱਚ ਤੁਸੀਂ ਪੜ੍ਹਿਆ ਸੀ ਕਿ ਪਰਮਜੀਤ ਨੂੰ ਜਦੋਂ ਗੁਰਜੀਤ ਦੇ ਹੋਸ਼ ਵਿੱਚ ਆਉਣ ਦਾ ਪਤਾ ਲੱਗਦਾ ਹੈ ਤਾਂ ਉਹ ਇੱਕਦਮ ਉਸ ਨੂੰ ਮਿਲਣ ਲਈ ਉਸ ਵਾਰਡ ਵੱਲ ਭੱਜਦਾ ਜਿੱਥੇ ਉਸ ਨੂੰ ਦਾਖਲ ਕਰਾਇਆ ਹੋਇਆ ਸੀ। ਉਸ ਨੂੰ ਕੋਈ ਪਰਵਾਹ ਨਹੀਂ ਸੀ ਕਿ ਉਸ ਦੇ ਪੈਰ ਦੀ ਉਂਗਲੀ ਤੇ ਸੱਟ ਵੱਜਣ ਨਾਲ ਖੂਨ ਨਿਕਲ ਰਿਹਾ ਸੀ। ਗੁਰਜੀਤ ਨੂੰ ਹੋਸ਼ ਵਿੱਚ ਆਈ ਵੇਖ ਉਸ ਦੀ ਜਾਨ ਵਿੱਚ ਜਾਨ ਆ ਗਈ ਸੀ। ਅੱਗੋਂ ਗੁਰਜੀਤ ਉਸ ਨਾਲ ਗੱਲਬਾਤ ਕਰਦੀ ਤੇ ਉਸ ਨੂੰ ਆਖਦੀ, ਉਹ ਠੀਕ ਏ, ਪਰ ਤੁਸੀਂ ਜਰਾ ਆਪਣੇ ਪੈਰ ਵੱਲ ਨਜ਼ਰ ਮਾਰੋ ਤੇ ਟੈਟਨਸ ਦਾ ਟੀਕਾ ਲਗਵਾਓ ਤੇ ਪੱਟੀ ਕਰਵਾ ਕੇ ਆਓ ਛੇਤੀ ਦੇਣੇ। ਪਰਮਜੀਤ ਨੂੰ ਗੁਰਜੀਤ ਤੋਂ ਝਿੜਕਾਂ ਪੈਂਦੀਆਂ ਨੇ ਤਾਂ ਉਹ ਮਨੋ ਮਨੀ ਸੋਚਦਾ ਹੈ ਕਿ ਅਜਿਹੇ ਹਾਲਤ ਵਿੱਚ ਵੀ ਗੁਰਜੀਤ ਕਿੰਨੀ ਦਲੇਰੀ ਨਾਲ ਪੇਸ਼ ਆ ਰਹੀ। ਉਹ ਤਾਂ ਖੁਦ ਟੁੱਟਿਆ ਪਿਆ ਸੀ ਅੰਦਰੋਂ, ਉਸ ਨੂੰ ਕੀ ਆਖਦਾ, ਕਿਵੇਂ ਦਿਲਾਸਾ ਦਿੰਦਾ। ਚਲੋ ਸ਼ੁਕਰ ਰੱਬ ਦਾ ਉਸ ਨੂੰ ਬਚਾ ਲਿਆ। ਇੰਨੇ ਨੂੰ ਇੱਕ ਨਰਸ ਭੈਣ ਜੀ ਆ ਜਾਂਦੇ ਨੇ ਤੇ ਗੁਰਜੀਤ ਨੂੰ ਦਵਾਈ ਦਿੰਦੇ ਤੇ ਟੀਕਾ ਵੀ ਲਗਾਉਂਦੇ ਤੇ ਡਰਿਪ ਵੀ, ਤੇ ਕੁਝ ਹੋਰ ਦਵਾਈਆਂ ਲਿਆਉਣ ਲਈ ਪਰਮਜੀਤ ਨੂੰ ਤਾਕੀਦ ਕਰਦੇ। ਉਹ ਇੱਕ ਪਰਚੀ ਲੈ ਕੇ ਮੈਡੀਕਲ ਸਟੋਰ 'ਤੇ ਜਾਂਦਾ, ਪਰ ਕਾਹਲੀ ਵਿੱਚ ਪੈਸੇ ਲਿਆਉਣਾ ਭੁੱਲ ਗਿਆ ਸੀ। ਤਾਂ ਜਦੋਂ ਖੀਸੇ ਵਿੱਚ ਹੱਥ ਮਾਰਦਾ ਤਾਂ ਕੁਝ ਹੀ ਪੈਸੇ ਸਨ ਉਸ ਕੋਲ। ਉਹ ਪਰੇਸ਼ਾਨ ਜਿਹਾ ਹੋ ਜਾਂਦਾ ਤੇ ਵਾਪਸ ਆਉਣ ਲੱਗਦਾ ਤਾਂ ਸਰਪੰਚ ਸਾਹਿਬ ਇਹ ਵੇਖ ਰਹੇ ਹੁੰਦੇ ਆ। ਉਹ ਆਉਂਦੇ ਤੇ ਬਿਨਾਂ ਕੁਝ ਕਹੇ ਹੀ ਦਵਾਈਆਂ ਦਾ ਬਿੱਲ ਅਦਾ ਕਰ ਦਿੰਦੇ। ਪਰਮਜੀਤ ਉਹਨਾਂ ਨੂੰ ਰੋਕਿਆ ਕਿ ਕੋਈ ਨਾ, ਤੁਸੀਂ ਰਹਿਣ ਦਿਓ, ਪਰ ਅੱਗੋਂ ਸਰਪੰਚ ਸਾਹਿਬ ਆਖਿਆ, ਕੋਈ ਨਾ, ਮੈਂ ਕਿਹੜਾ ਕਿਤੇ ਚੱਲਿਆ, ਜਦੋਂ ਹੋਵਣਗੇ ਦੇ ਦੇਵੀਂ, ਪਰ ਅਜੇ ਜ਼ਰੂਰਤ ਏ ਤਾਂ ਕੋਈ ਤਿੰਨ ਪੰਜ ਨਾ ਕਰ ਤੇ ਮੈਂ ਤੇਰੇ ਨਾਲ ਹਾਂ। ਕੋਈ ਨਾ, ਗੁਰਜੀਤ ਦੀ ਠੀਕ ਹੋ ਜਾਵੇਗੀ, ਜੇਕਰ ਰੱਬ ਦੀ ਮਿਹਰ ਹੋ ਜਾਂਦੀ ਤਾਂ ਉਸ ਦਾ ਵਾਲ ਨਹੀਂ ਵਿੰਗਾ ਹੋ ਸਕਦਾ। ਸਰਪੰਚ ਸਾਹਿਬ ਦੇ ਮੂੰਹ ਤੋਂ ਅਜਿਹੀਆਂ ਗੱਲਾਂ ਸੁਣ ਕੇ ਪਰਮਜੀਤ ਭਾਵੁਕ ਹੋ ਗਿਆ। ਮਸੀਂ ਹੀ ਉਹ ਖੁਦ ਨੂੰ ਸੰਭਾਲ ਪਾਇਆ ਤੇ ਆਪਣੇ ਡਿੱਗਦੇ ਹੰਝੂਆਂ ਨੂੰ ਰੋਕ ਪਾਇਆ। ਦਵਾਈ ਲੈ ਕੇ ਉਹ ਦੋਵੇਂ ਗੁਰਜੀਤ ਨੂੰ ਦੂਰੋਂ ਹੀ ਮਿਲ ਕੇ ਫਿਰ ਤੋਂ ਵਾਪਸ ਆਉਣ ਲਈ ਆਖ ਚਾਲੇ ਪਾ ਦਿੰਦੇ। ਪਿੱਛੋਂ ਵੱਡੇ ਡਾਕਟਰਨੀ ਜੀ, ਜੋ ਕਿ ਕੈਂਸਰ ਦੇ ਕੇਸ ਵੇਖਦੇ ਸੀ, ਉਹ ਵਿਜ਼ਿਟ ਕਰਕੇ ਚਲੇ ਗਏ ਤੇ ਨਰਸ ਭੈਣ ਜੀ ਨੂੰ ਸਮਝਾ ਗਏ ਜੋ ਵੀ ਅੱਗੇ ਟਰੀਟਮੈਂਟ ਦੇਣਾ ਸੀ। ਗੁਰਜੀਤ ਨੂੰ ਦਵਾਈ ਤੇ ਇੰਜੈਕਸ਼ਨ ਕਰਕੇ ਸੁਸਤੀ ਜਿਹੀ ਮਹਿਸੂਸ ਹੋਣ ਲੱਗ ਪਈ ਸੀ ਤਾਂ ਉਹ ਸੌਂ ਜਾਂਦੀ। ਸਰਪੰਚ ਸਾਹਿਬ ਤੇ ਪਰਮਜੀਤ ਗੱਡੀ ਲੈ ਕੇ ਘਰ ਆ ਜਾਂਦੇ ਤਾਂ ਪ੍ਰੀਤਮ ਕੌਰ, ਸ਼ਿੰਦੋ ਚਾਚੀ, ਰਵਿੰਦਰ ਇੱਕ ਦੂਜੇ ਤੋਂ ਅੱਗੇ ਛੇਤੀ ਦਿਨੇ ਆ ਪੁੱਛਦੇ, ਪਰਮਜੀਤ ਆਖਦਾ, ਗੁਰਜੀਤ ਹੋਸ਼ ਵਿੱਚ ਏ? ਮੈਂ ਨਹਾ ਧੋ ਕੇ ਕੁਝ ਖਾਵਣ ਦਾ ਸਮਾਂ ਤੇ ਗੁਰਜੀਤ ਦੇ ਕੱਪੜੇ ਲੀੜੇ ਲੈ ਕੇ ਜਾਣੇ ਵਾਪਸ ਅੱਜ ਹੀ। ਨਾਲੇ ਚਾਹ ਬਣਾ ਦੇਵੋ ਤੇਜ਼ ਜਿਹੀ ਮੇਰੇ ਲਈ। ਸਿਰ ਵਿੱਚ ਪੀੜ ਜਿਹੀ ਹੋ ਰਹੀ ਆ ਤੇ ਸਰਪੰਚ ਸਾਹਿਬ ਲਈ ਦੁੱਧ ਵਿੱਚ ਪੱਤੀ ਪਾ ਦਿਓ ਫਟਾਫਟ। ਸ਼ਿੰਦੋ ਤੇ ਪ੍ਰੀਤਮ ਕੌਰ ਰਸੋਈ ਵਿੱਚ ਜਾਂਦੀਆਂ ਤੇ ਰਵਿੰਦਰ ਆਪਣੀ ਤਸੱਲੀ ਲਈ ਫਿਰ ਤੋਂ ਪੁੱਛਿਆ, ਤੁਸੀਂ ਸੱਚ ਕਹਿ ਰਹੇ ਹੋ ਨਾ? ਮੰਮੀ ਠੀਕ ਆ ਨਾ? ਪਰ ਪੁੱਤ ਅਸੀਂ ਕਿਉਂ ਝੂਠ ਬੋਲਣਾ, ਸੱਚੀ ਤੇਰੀ ਮੰਮੀ ਠੀਕ। ਜਦੋਂ ਅਸੀਂ ਆਏ ਉਹਨਾਂ ਸੁਨੇਹਾ ਭਿਜਵਾਇਆ ਕਿ ਰਵਿੰਦਰ ਫਿਕਰ ਨਾ ਕਰੇ ਬਿਲਕੁਲ ਵੀ। ਇੰਨੇ ਨੂੰ ਪ੍ਰੀਤਮ ਕੌਰ ਚਾਹ ਦੇ ਦੋ ਗਲਾਸ ਲੈ ਆਉਂਦੀ ਆ ਤੇ ਉਹਨਾਂ ਨੂੰ ਦੇ ਦਿੰਦੀ। ਸਰਪੰਚ ਸਾਹਿਬ ਚਾਹ ਪੀ ਕੇ ਪਰਮਜੀਤ ਨੂੰ ਆਵਾਜ਼ ਮਾਰੀ ਕਿ ਆਈਂ ਜ਼ਰਾ ਇੱਧਰ ਨੂੰ, ਤਾਂ ਉਹਨਾਂ ਪਰਮਜੀਤ ਦੇ ਮੋਢੇ ਤੇ ਹੱਥ ਧਰ ਕੇ ਕਿਹਾ, ਪੈਸੇ ਟੁੱਕਰ ਦੀ ਲੋੜ ਹੋਈ ਤਾਂ ਆਹ ਕੁਝ ਪੈਸੇ ਨੇ ਤੇ ਗੁਰਜੀਤ ਨੂੰ ਹਸਪਤਾਲ ਲਈ ਛੱਡਣ ਲਿਆਉਣ ਲਈ ਗੱਡੀ ਖੜ੍ਹੀ ਏ, ਚਾਬੀ ਏ। ਬੇਫਿਕਰ ਹੋ ਜਾਵੀਂ ਇਸ ਪਾਸੋਂ, ਬਾਕੀ ਮੈਂ ਫਿਰ ਚੱਲਾਂਗਾ ਨਾਲ ਤੇਰੇ, ਘਬਰਾਈਂ ਨਾ, ਰੱਬ ਭਲੀ ਕਰੂ। ਗੁਰਜੀਤ ਦੀਆਂ ਅੱਖਾਂ ਭਰ ਜਾਂਦੀਆਂ, ਪਰ ਉਹ ਆਪਣੇ ਹੰਝੂ ਪੂੰਝ ਲੈਂਦਾ ਮੂੰਹ ਨੂੰ ਘੁਮਾ ਕੇ ਤਾਂ ਕਿ ਪਤਾ ਨਾ ਲੱਗੇ ਕਿਸੇ ਨੂੰ। ਉਸ ਨੂੰ ਸਰਪੰਚ ਸਾਹਿਬ ਦਾ ਭੇਜਿਆ ਫਰਿਸ਼ਤਾ ਮਹਿਸੂਸ ਹੁੰਦਾ, ਜਿਸ ਨੇ ਦੁੱਖ ਵੇਲੇ ਉਸ ਦੀ ਬਾਂਹ ਫੜੀ ਸੀ। ਪਰਮਜੀਤ ਆਪਣੀ ਮਾਂ ਪ੍ਰੀਤਮ ਕੌਰ ਨੂੰ ਆਖਦਾ, ਮੈਂ ਨਹਾ ਲਵਾਂ, ਮੈਨੂੰ ਮੁਸ਼ਕ ਜਿਹੀ ਆ ਰਹੀ ਖੁਦ ਤੋਂ ਦਵਾਈਆਂ ਦੀ, ਜਿਵੇਂ ਦੁਕਾਨ ਚੁੱਕੀ ਹੋਵੇ ਮੈਂ ਨਾਲ ਆਪਣੀ। ਤੁਸੀਂ ਗਰਮ ਪਾਣੀ ਦੇ ਦੇਵੋ ਛੇਤੀ ਦੇਣੇ ਤੇ ਕੁਝ ਲੀੜੇ ਪਾ ਦੇਣੇ ਝੋਲੇ ਵਿੱਚ, ਨਾਲ ਲਿਜਾਣੇ ਨੇ ਗੁਰਜੀਤ ਲਈ। ਤੇ ਹਾਂ, ਥੋੜ੍ਹੀ ਖਿਚੜੀ ਜਾਂ ਦਲੀਆ ਬਣਾ ਦੇਵੀਂ। ਉਹ ਵਾਹੋ ਦਾਹੀ ਇੱਕੋ ਸਾਹ ਵਿੱਚ ਬੋਲ ਦਿੱਤਾ। ਪ੍ਰੀਤਮ ਕੌਰ ਅੱਗੋਂ ਜਵਾਬ ਦਿੰਦੀ ਆ, ਕੋਈ ਨਾ, ਫਿਕਰ ਨਾ ਕਰ, ਮੈਂ ਸਭ ਕਰ ਦੇਣਾ, ਬਸ ਮੇਰੀ ਧੀ ਰਾਣੀ ਠੀਕ ਹੋ ਜਾਵੇ। ਤੁਸੀਂ ਆਪਣੇ ਵੀ ਕੁਝ ਕੱਪੜੇ ਪਾ ਲਵੋ। ਗੁਰਜੀਤ ਨੇ ਮਨ੍ਹਾ ਕਰਿਆ ਵੈਸੇ ਕਿ ਬਜ਼ੁਰਗ ਏ ਬੀਬੀ ਪਹਿਲਾਂ ਹੀ। ਇੱਥੇ ਅੱਜ ਜ਼ਰੂਰੀ ਨਹੀਂ, ਕੱਲ੍ਹ ਦਿਨ ਵੇਲੇ ਆ ਜਾਵਾਂ ਤੇ ਰਵਿੰਦਰ ਵੀ ਨਾਲ ਲੱਗੇਗਾ ਹੁਣ ਤਾਂ, ਫਿਰ ਕੱਲ੍ਹ ਦੀ ਤਿਆਰੀ ਕਰਕੇ ਰੱਖਣਾ। ਸ਼ਿੰਦਰ ਹੁਣ ਕਸ਼ਮ-ਕਸ਼ਮ ਜਿਹੀ ਵਿੱਚ ਸੀ ਕਿ ਹੋਇਆ ਕੀ ਏ ਆਖਰ। ਉਸਨੇ ਹੱਥ ਬੰਨ੍ਹ ਕਿਹਾ, ਤੁਸੀਂ ਮੈਨੂੰ ਦੱਸੋ ਨਾ ਭਾਵੇਂ, ਪਰ ਉਹ ਮੇਰੀ ਵੀ ਧੀ ਵਾਂਗ ਹੀ ਆ। ਮੈਂ ਰੋਜ਼ ਪਾਠ ਕਰੂੰ ਤੇ ਅਰਦਾਸ ਵੀ ਕਰਾਂਗੀ ਕਿ ਉਹ ਛੇਤੀ ਦੇਣੇ ਠੀਕ ਹੋ ਕੇ ਸਹੀ ਸਲਾਮਤ ਘਰ ਆ ਜਾਵੇ। ਨਾ ਚਾਚੀ, ਗੱਲ ਸਾਡੇ ਵੱਸ ਤੋਂ ਬਾਹਰ ਹੋ ਚੁੱਕੀ। ਪਰਮਜੀਤ ਤੋਂ ਸਹਿਜੇ ਹੀ ਬੋਲ ਹੋ ਗਿਆ। ਨਾ ਭਾਈ, ਠੀਕ ਕਿਉਂ ਨਹੀਂ ਹੋਵੇਗੀ, ਉਹਨੂੰ ਕਿਹੜਾ ਦੁਆ ਹੋਇਆ ਭਾਈ। ਇੰਨਾ ਕਹਿੰਦੇ ਦੇਰ ਸੀ ਕਿ ਦੁਖਦੀ ਰਗ ਤੇ ਹੱਥ ਰੱਖ ਦਿੱਤਾ ਸੀ ਸ਼ਿੰਦਰ ਨੇ। ਅਣਜਾਣੇ ਵਿੱਚ ਤਾਂ ਪ੍ਰੀਤਮ ਕੌਰ ਦੇ ਮੂੰਹੋਂ ਵੀ ਇੱਕਦਮ ਨਿਕਲ ਗਿਆ, ਭੈਣੇ, ਰੋਣਾ ਤਾਂ ਇਉਂ ਕਿ ਦੁਆ ਹੀ ਏ। ਚੰਦਰੀ ਨੂੰ ਇਸ ਉਮਰੇ ਹੀ ਇਹ ਰੋਗ ਲੱਗ ਗਿਆ। ਰੱਬ ਮੈਨੂੰ ਹੀ ਲਾ ਦਿੰਦਾ ਏ ਰੋਗ ਉਹਦੀ ਜਗ੍ਹਾ। ਤਾਂ ਸ਼ਿਕਵਾ ਨਹੀਂ ਸੀ, ਪਰ ਆਪਣੀਆਂ ਅੱਖਾਂ ਮੂਹਰੇ ਉਹਨੂੰ ਤਿਲ-ਤਿਲ ਮਰਦੇ ਵੇਖਣਾ ਬਰਦਾਸ਼ਤ ਨਹੀਂ ਹੋ ਰਿਹਾ।
ਇਹ ਕਹਿੰਦਿਆਂ ਉਸ ਦੀ ਭੁੱਬ ਨਿਕਲ ਗਈ। ਸ਼ਿੰਦਰ ਕੌਰ ਮਸਾਂ ਚੁੱਪ ਕਰਵਾਇਆ ਉਸ ਨੂੰ ਤੇ ਖੁਦ ਵੀ ਚੁੰਨੀ ਦੇ ਲੜ ਨਾਲ ਹੰਝੂ ਜਿਹੜੇ ਉਸ ਦੀਆਂ ਬਜ਼ੁਰਗ ਅੱਖਾਂ ਦੇ ਕੋਇਆਂ ਵਿੱਚੋਂ ਨਿਕਲ ਕੇ ਲਗਾਤਾਰ ਗੱਲ੍ਹਾਂ ਤੋਂ ਗਿਰ ਕੇ ਉਸ ਦੇ ਝੱਗੇ ਵਿੱਚ ਪੈ ਰਹੇ ਹਨ। ਸ਼ਿੰਦਰ ਧਰਵਾਸਾ ਦਿੰਦੇ ਕਹਿੰਦੀ, ਨੀ ਭੈਣੇ, ਮੈਨੂੰ ਨਹੀਂ ਸੀ ਪਤਾ ਕਿ ਗੁਰਜੀਤ ਇਹ ਨਾਮੁਰਾਦ ਰੋਗ ਦੀ ਰੋਗਣ ਹੋ ਗਈ ਏ, ਪਰ ਮੈਂ ਸੱਚ ਆਖਦੀ, ਇਹ ਸੁਣ ਕੇ ਮੇਰਾ ਤਾਂ ਕਲੇਜਾ ਫਟਣ ਨੂੰ ਆ ਰਿਹਾ। ਕਿੰਨੀ ਦਲੇਰ ਏ ਗੁਰਜੀਤ, ਜਿਹੜੀ ਖੁਦ ਕਿੰਨੀ ਤਕਲੀਫ ਵਿੱਚ ਸੀ, ਪਰ ਮੈਨੂੰ ਪਿਆਰਿਆ, ਸੰਭਾਲਿਆ ਉਸਨੇ, ਇੱਜ਼ਤ ਦਿੱਤੀ ਇੰਨੀ ਤੇ ਭਿਣਕ ਵੀ ਨਹੀਂ ਪੈਣ ਦਿੱਤੀ ਕਿ ਉਹ ਕਿੰਨਾ ਦਰਦ ਹੰਢਾ ਰਹੀ ਸੀ। ਪਤਾ ਤਦ ਲੱਗਿਆ ਜਦੋਂ ਵਿਚਾਰੀ ਡਿੱਗ ਕੇ ਬੇਹੋਸ਼ ਹੋ ਗਈ। ਫਿਰ ਦੋਵੇਂ ਰੋਵਣ ਲੱਗ ਜਾਂਦੀਆਂ ਤਾਂ ਪਰਮਜੀਤ ਉਹਨਾਂ ਨੂੰ ਚੁੱਪ ਕਰਵਾਉਂਦਾ ਹੈ ਕਿ ਇਹ ਕਹਿ ਕੇ, ਢੇਰੀ ਨਾ ਢਾਵੋ, ਉਹ ਵਕਤ ਨਹੀਂ ਰੱਬ ਨਾਲ ਸ਼ਿਕਵੇ ਤੇ ਰੋਵਣ ਦਾ। ਰਵਿੰਦਰ, ਦੇਖਣਾ ਆਪਾਂ ਰਲ ਕੇ ਗੁਰਜੀਤ ਨੂੰ ਵੀ ਸੰਭਾਲਣਾ, ਮਜ਼ਬੂਤ ਹੋਣਾ ਪਏਗਾ, ਰੋ ਕੇ ਨਹੀਂ ਸਰਨਾ। ਸਾਰੇ ਇੱਕਦਮ ਸ਼ਾਂਤ ਹੋ ਜਾਂਦੇ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਜਦੋਂ ਰਵਿੰਦਰ ਨੂੰ ਉਹਨਾਂ ਆਪਣੇ ਸਾਹਮਣੇ ਵੇਖਿਆ, ਰਵਿੰਦਰ ਆਖਦਾ, ਮੈਂ ਵੀ ਜਾਣਾ ਮੰਮੀ ਕੋਲ, ਮੇਰਾ ਬਹੁਤ ਮਨ ਕਰ ਰਿਹਾ ਮੰਮੀ ਕੋਲ ਜਾਵਣ ਦਾ, ਤੁਸੀਂ ਨਾਲ ਲੈ ਚੱਲੋ, ਮੈਂ ਬਿਲਕੁਲ ਪਰੇਸ਼ਾਨ ਨਹੀਂ ਕਰਾਂਗਾ ਕਿਸੇ ਨੂੰ ਵੀ, ਬਸ ਮੰਮੀ ਕੋਲ ਬਹਿ ਕੇ ਪਾਠ ਕਰਾਂਗਾ ਚੌਪਈ ਸਾਹਿਬ ਦਾ, ਉਹਨਾਂ ਨੂੰ ਆਰਾਮ ਮਿਲੇਗਾ ਗੁਰਬਾਣੀ ਪੜ੍ਹ ਕੇ ਤੇ ਸੁਣ ਕੇ। ਪਰਮਜੀਤ ਨਹਾ ਧੋ ਕੇ ਪ੍ਰੀਤਮ ਕੌਰ ਤੇ ਸ਼ਿੰਦੋ ਚਾਚੀ ਦੁਆਰਾ ਤਿਆਰ ਕੀਤੇ ਖਾਣੇ ਤੇ ਕੱਪੜਿਆਂ ਨੂੰ ਚੁੱਕਿਆ ਤੇ ਆਪਣੀ ਬੀਬੀ ਨੂੰ ਕਿਹਾ, ਅੱਜ ਰਹਿਣ ਦੇ, ਤੈਨੂੰ ਤੇ ਰਵਿੰਦਰ ਨੂੰ ਕੱਲ੍ਹ ਆ ਕੇ ਲੈ ਜਾਵਾਂਗਾ। ਅੱਜ ਰਾਤ ਨੂੰ ਰਵਿੰਦਰ ਵੀ ਨਾਲ ਜਾਵਣ ਦੀ ਜਿੱਦ ਕਰੇਗਾ ਜੇਕਰ ਤੁਸੀਂ ਨਾਲ ਗਏ। ਪ੍ਰੀਤਮ ਕੌਰ ਦਾ ਮਨ ਤਾਂ ਕਾਫੀ ਸੀ ਜਾਵਣ ਦਾ ਤੇ ਗੁਰਜੀਤ ਕੋਲ ਰਹਿਣ ਦਾ ਵੀ, ਪਰ ਮਨ ਮਾਰ ਲਿਆ ਉਸਨੇ ਕਿ ਪਰਮਜੀਤ ਨੇ ਸੋਚ ਸਮਝ ਕੇ ਹੀ ਕਿਹਾ ਨਾ ਜਾਵਣ ਲਈ। ਸ਼ਿੰਦੋ ਚਾਚੀ ਵੀ ਅੱਗੋਂ ਕਿਹਾ, ਭਾਈ ਜੇਕਰ ਬੁਰਾ ਨਾ ਮੰਨੋ ਤਾਂ ਮੈਂ ਵੀ ਜਾ ਸਕਦੀ ਹਾਂ ਆਪਣੀ ਗੁਰਜੀਤ ਦੀ ਖਬਰਸਾਰ ਲਈ ਕੱਲ੍ਹ। ਇੰਨੇ ਨੂੰ ਸਰਪੰਚ ਦਾ ਮੁੰਡਾ ਕਾਰ ਦਾ ਹਾਰਨ ਵਜਾਉਂਦਾ ਤੇ ਆਖਦਾ, ਚਲੋ ਵੀਰ ਜਲਦੀ ਆ ਜਾਓ, ਲੇਟ ਨਾ ਹੋ ਜਾਇਓ ਬਹੁਤਾ। ਪਰਮਜੀਤ ਕਾਰ ਵਿੱਚ ਬਹਿ ਜਾਂਦਾ ਤੇ ਦੋਵੇਂ ਹਸਪਤਾਲ ਲਈ ਰਵਾਨਾ ਹੋ ਜਾਂਦੇ। ਹਸਪਤਾਲ ਪੁੱਜ ਕੇ ਉਹਨਾਂ ਮੈਡੀਕਲ ਸਟੋਰ ਵਾਲੇ ਡਾਕਟਰ ਵੱਲੋਂ ਤੇ ਲਿਖੀਆਂ ਦਵਾਈਆਂ ਫੜੀਆਂ ਤੇ ਸਰਪੰਚ ਦਾ ਮੁੰਡਾ ਪਰਮਜੀਤ ਨੂੰ ਕੁਝ ਪੈਸੇ ਫੜਾ ਕੇ, ਜਿਹੜੇ ਉਸਦੇ ਬਾਪੂ ਜੀ ਨੇ ਦਿੱਤੇ ਸਨ, ਵਾਪਸ ਆ ਜਾਂਦਾ ਹੈ ਤੇ ਆਖਦਾ, ਸਵੇਰੇ ਰਵਿੰਦਰ ਹੋਰੀਂ ਨੂੰ ਨਾਲ ਲਿਆਵਾਂਗਾ। ਪਰਮਜੀਤ ਉਸ ਨੂੰ ਧਿਆਨ ਨਾਲ ਜਾਵਣ ਦੀ ਤਾਕੀਦ ਕਰਦਾ ਏ ਤੇ ਪੈਸੇ ਟੁੱਕਰ ਵਾਸਤੇ ਸ਼ੁਕਰਾਨਾ ਕਰਦਾ ਤੇ ਭਾਵੁਕ ਹੋ ਕੇ ਗਲੇ ਮਿਲਦਾ ਉਸ ਨੂੰ। ਸਰਪੰਚ ਦੇ ਮੁੰਡੇ ਦੇ ਜਾਵਣ ਤੋਂ ਬਾਅਦ ਉਹ ਫਟਾਫਟ ਗੁਰਜੀਤ ਦੇ ਵਾਰਡ ਵੱਲ ਕਦਮ ਪੁੱਟਣੇ ਸ਼ੁਰੂ ਕਰ ਦਿੰਦਾ। ਪੁੱਜ ਕੇ ਵੇਖਦਾ ਤਾਂ ਗੁਰਜੀਤ ਬੇਸੁਰਤ ਹੋਈ ਅੱਖਾਂ ਬੰਦ ਕਰੀ ਸੋ ਰਹੀ ਸੀ। ਸ਼ਾਇਦ ਇੰਜੈਕਸ਼ਨ ਲਗਾਏ ਦਾ ਅਸਰ ਸੀ। ਪਰਮਜੀਤ ਨੇ ਉਸ ਨੂੰ ਉਠਾਉਣਾ ਠੀਕ ਨਾ ਸਮਝਿਆ ਤੇ ਸਿਸਟਰ ਨੂੰ ਦਵਾਈਆਂ ਫੜਾਉਣ ਚਲਾ ਗਿਆ। ਕਾਊਂਟਰ ਤੇ ਉੱਥੇ ਕੁਝ ਡਾਕਟਰਾਂ ਦੀ ਟੀਮ ਆਪਸ ਵਿੱਚ ਗੱਲਾਂ ਕਰ ਰਹੇ ਸਨ।
ਗੁਰਜੀਤ ਬਾਰੇ, ਜਿਹੜੀਆਂ ਕਿ ਪਰਮਜੀਤ ਸੁਣ ਲਈਆਂ ਸਨ ਅਣਜਾਣੇ ਵਿੱਚ। ਹੁਣ ਉਸ ਤੋਂ ਇੱਕ ਕਦਮ ਵੀ ਨਹੀਂ ਪੁੱਟਿਆ ਜਾ ਰਿਹਾ ਸੀ। ਉਸ ਨੂੰ ਇੰਜ ਲੱਗ ਰਿਹਾ ਸੀ ਕਿ ਕਿਸੇ ਨੇ ਉਸ ਦੀ ਰੂਹ ਕੱਢ ਲਈ ਹੋਵੇ ਤੇ ਬੇਜਾਨ ਸਰੀਰ ਦਾ ਭਾਰ ਉਹ ਘਸੀਟ ਰਿਹਾ ਹੋਵੇ। ਉਹ ਵਾਪਸ ਆ ਗਿਆ ਤੇ ਗੁਰਜੀਤ ਕੋਲ ਆ ਖਲੋਤਾ। ਫਿਰ ਬਹੁਤ ਮੁਸ਼ਕਿਲ ਨਾਲ ਉਸਨੇ ਇੱਕ ਪੈਨ ਚੁੱਕਿਆ, ਜਿਹੜਾ ਕਿ ਹੈ ਤਾਂ ਹਲਕਾ ਸੀ, ਪਰ ਉਸ ਨੂੰ ਕਾਫੀ ਭਾਰਾ ਲੱਗਣ ਲੱਗ ਪਿਆ ਸੀ, ਤੇ ਗੁਰਜੀਤ ਦਾ ਹੱਥ ਉਸਨੇ ਆਪਣੇ ਹੱਥ ਵਿੱਚ ਫੜ ਲਿਆ ਤੇ ਉਸਦੇ ਹੱਥ ਨੂੰ ਹੌਲੀ-ਹੌਲੀ ਪਲੋਸਦਾ ਰਿਹਾ। ਮਨ ਉਸਦਾ ਭਰਿਆ ਪਿਆ ਸੀ ਅੰਦਰੋਂ, ਪਰ ਫੋਲਦਾ ਵੀ ਤਾਂ ਕਿਹਦੇ ਨਾਲ? ਉਹ ਆਪਣੇ ਅੰਦਰ ਹੋ ਰਹੀਆਂ ਭਾਵਨਾਵਾਂ ਦੀ ਨਦੀ ਵਿੱਚ ਵਹਿ ਰਿਹਾ ਸੀ ਕਿ ਅਚਾਨਕ ਦਰਵਾਜ਼ੇ ਤੇ ਦਸਤਕ ਹੁੰਦੀ, "ਤੁਸੀਂ ਨੂੰ ਡਾਕਟਰ ਸਾਹਿਬ ਬੁਲਾ ਰਹੇ ਨੇ ਕਾਊਂਟਰ ਤੇ।" "ਹਾਂਜੀ, ਮੈਂ ਆਉਣਾ," ਪਰਮਜੀਤ ਜਵਾਬ ਦਿੱਤਾ ਤੇ ਉਸ ਦੇ ਪਿੱਛੇ ਚੱਲ ਪੈਂਦਾ। "ਹਾਂਜੀ, ਤੁਸੀਂ ਦਵਾਈਆਂ ਸਮਝ ਲਵੋ ਕਿਵੇਂ ਦੇਣੀਆਂ ਨੇ ਮਰੀਜ਼ ਨੂੰ। ਮੈਂ ਕੱਲ੍ਹ ਆਵਾਂਗੀ ਫਿਰ, ਹੁਣ ਮੇਰੀ ਡਿਊਟੀ ਖਤਮ ਹੋਵਣ ਦਾ ਵਕਤ ਹੋ ਚੁੱਕਿਆ। ਬਾਕੀ ਸਿਸਟਰ ਜੀ ਤਾਂ ਹੋਵਣਗੇ ਜੀ ਤੇ ਦੂਜੇ ਡਾਕਟਰ ਸਾਹਿਬਾਨ ਵੀ, ਪਰ ਕਿਉਂਕਿ ਮੈਂ ਇਹਨਾਂ ਦਾ ਕੇਸ ਵੇਖ ਰਹੀ ਹਾਂ ਤਾਂ ਕਰਕੇ ਜ਼ਰੂਰੀ ਹੈ ਤੁਹਾਡੇ ਨਾਲ ਗੱਲ ਕਰਨਾ ਗੁਰਜੀਤ ਸੰਬੰਧੀ। ਦੇਖੋ, ਗੱਲ ਇਸ ਤਰ੍ਹਾਂ ਕਿ" ਅਜੇ ਉਹ ਅਜੇ ਉਹ ਵਿੱਚ ਸੀ ਕਿ ਪਰਮਜੀਤ ਨੇ ਕਹਿ ਦਿੱਤਾ, "ਹਾਂਜੀ, ਪਤਾ ਏ ਮੈਨੂੰ।" ਤਾਂ ਡਾਕਟਰ ਬੜੇ ਹੈਰਾਨੀ ਭਰੇ ਲਹਿਜ਼ੇ ਵਿੱਚ ਵੇਖਿਆ ਉਹਦੇ ਵੱਲ। ਪਰਮਜੀਤ ਦੀਆਂ ਅੱਖਾਂ ਦੇ ਕੋਏ ਭਰੇ ਪਏ ਸਨ ਖਾਰੇ ਪਾਣੀ ਨਾਲ ਤੇ ਉਸਨੇ ਇੱਕੋ ਗੱਲ ਪੁੱਛੀ, "ਕਿੰਨਾ ਵਕਤ ਏ ਗੁਰਜੀਤ ਕੋਲ? ਬਸ ਇੰਨਾ ਦੱਸੋ।" ਪਰਮਜੀਤ ਦਾ ਇਸ ਤਰ੍ਹਾਂ ਪੁੱਛਣਾ ਕਾਫੀ ਅਚੰਭੇ ਵਾਲਾ ਲੱਗ ਰਿਹਾ ਸੀ ਡਾਕਟਰ ਨੂੰ, ਪਰ ਫਿਰ ਵੀ ਡਾਕਟਰ ਨੇ ਆਪਣਾ ਗਲਾ ਥੋੜ੍ਹਾ ਸਾਫ਼ ਕਰਦੇ ਕਿਹਾ, "ਕੁਝ ਮਹੀਨੇ ਜਾਂ ਫਿਰ ਕੁਝ ਦਿਨ, ਇੰਨਾ ਹੀ ਸਮਾਂ ਸਾਡੇ ਤਜਰਬੇ ਅਨੁਸਾਰ, ਪਰ ਅਸੀਂ ਵੀ ਅਖੀਰ 'ਚ ਇੱਕ ਇਨਸਾਨ ਹੀ ਹਾਂ। ਬਾਕੀ ਅਰਦਾਸ ਕਰੋ ਜੇਕਰ ਤੁਸੀਂ ਰੱਬ 'ਤੇ ਪੂਰਨ ਭਰੋਸਾ ਕਰਦੇ ਹੋ। ਮੈਂ ਆਪਣੇ ਕਰੀਅਰ ਦੌਰਾਨ ਅਜਿਹੇ ਕਈ ਕੇਸ ਵੀ ਵੇਖੇ ਨੇ ਜਦੋਂ ਸਾਨੂੰ ਰਿਪੋਰਟਾਂ ਵਿੱਚ ਕੁਝ ਵੀ ਨਹੀਂ ਲੱਭਿਆ, ਜਿਹੜੀਆਂ ਰਿਪੋਰਟਾਂ ਮਰੀਜ਼ ਦਾ ਕਾਲ ਬਣ ਕੇ ਸਾਨੂੰ ਉਸ ਦੀ ਮੌਤ ਦਾ ਫਰਮਾਨ ਜਾਰੀ ਕਰਨ ਲਈ ਇਸ਼ਾਰਾ ਦੇ ਰਹੀਆਂ ਸਨ।" ਪਰਮਜੀਤ ਦੀ ਭੁੱਬ ਨਿਕਲ ਗਈ ਤੇ ਫਿਰ ਡਾਕਟਰ ਨੇ ਉਸ ਦੇ ਮੋਢੇ ਤੇ ਹੱਥ ਰੱਖ ਕੇ ਉਸ ਨੂੰ ਦਿਲਾਸਾ ਦਿੱਤਾ ਕਿ ਦਿਲ ਛੋਟਾ ਨਾ ਕਰੋ, ਇੰਜ ਕਰਕੇ ਕੁਝ ਵੀ ਨਹੀਂ ਹੋਣਾ, ਖੁਦ ਨੂੰ ਮਜ਼ਬੂਤ ਕਰਨਾ ਪਵੇਗਾ, ਨਹੀਂ ਤਾਂ ਗੁਰਜੀਤ ਨੂੰ ਕਿਵੇਂ ਸਹਾਰਾ ਦਿਓਗੇ? ਪਰਮਜੀਤ ਨੇ ਆਪਣੀਆਂ ਅੱਖਾਂ ਦੋਵੇਂ ਹੱਥਾਂ ਨਾਲ ਸਾਫ਼ ਕਰੀਆਂ ਤੇ ਆਖਿਆ, "ਤੁਸੀਂ ਸਹੀ ਆਖ ਰਹੇ ਹੋ, ਮੈਂ ਹੁਣ ਆਪਣਾ ਮਨੋਬਲ ਨਹੀਂ ਡਿੱਗਣ ਦਿਆਂਗਾ, ਨਹੀਂ ਤੇ ਗੁਰਜੀਤ ਵਕਤ ਤੋਂ ਪਹਿਲਾਂ ਹੀ ਟੁੱਟ ਜਾਵੇਗੀ ਤੇ ਜਿਹੜਾ ਵਕਤ ਬਚਿਆ ਉਹ ਵੀ। ਖੈਰ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਮੈਨੂੰ ਖ਼ਬਰ ਤਾਂ ਡਰਾਉਣੀ ਸੁਣਾਈ, ਪਰ ਇੱਕ ਉਮੀਦ ਦੀ ਕਿਰਨ ਵੀ ਵਿਖਾ ਦਿੱਤੀ ਏ ਕਿ ਜਿੱਥੇ ਦਵਾ ਕੰਮ ਨਾ ਕਰੇ ਉੱਥੇ ਦੁਆ ਕੰਮ ਕਰਦੀ ਏ। ਡਾਕਟਰ ਆਪਣੀ ਡਿਊਟੀ ਦੇ ਨਾਲ ਇੱਕ ਇਨਸਾਨੀਅਤ ਦਾ ਫਰਜ਼ ਨਿਭਾ ਕੇ ਚਲੇ ਜਾਂਦੇ ਆ ਤੇ ਉਹਨਾਂ ਦੇ ਜਾਵਣ ਤੋਂ ਬਾਅਦ ਪਰਮਜੀਤ ਵਾਪਸ ਮੁੜਦਾ ਏ ਤਾਂ ਵੇਖਦਾ ਹੈ ਕਿ ਗੁਰਜੀਤ ਜਾਗ ਰਹੀ ਸੀ, ਤਾਂ ਉਹ ਇੱਕਦਮ ਉਸ ਵੱਲ ਵਧਦਾ ਤੇ ਆਪਣਾ ਪੂਰਾ ਜ਼ੋਰ ਲਾ ਕੇ ਮਜ਼ਾਕ ਭਰੇ ਲਹਿਜੇ ਵਿੱਚ ਆਖਦਾ ਹੈ, "ਗੁਰਜੀਤ, ਨੀ ਗੁਰਜੀਤ, ਤੈਨੂੰ ਪਤਾ ਕਦੋਂ ਦਾ ਆਇਆ ਮੈਂ?
ਮੈਨੂੰ ਤਾਂ ਕੁਝ ਪਤਾ ਨਹੀਂ ਜੀ, ਪਤਾ ਨਹੀਂ ਕਿੰਨਾ ਸਮਾਂ ਹੋ ਗਿਆ। ਪਰ ਇੱਕ ਗੱਲ ਦੱਸਾਂ, ਮੈਨੂੰ ਥੋੜ੍ਹਾ ਆਰਾਮ ਮਿਲ ਗਿਆ ਸੀ ਦਰਦ ਤੋਂ। ਚਲ ਕੋਈ ਨਹੀਂ, ਵਧੀਆ ਫਿਰ ਤਾਂ। ਮੈਂ ਕਿਹੜਾ ਤੈਨੂੰ ਆਖਦਾ ਕਿ ਨਹੀਂ ਆਰਾਮ ਕਰਨਾ ਸੀ, ਮੈਂ ਤਾਂ ਬਸ ਤੇਰੇ ਨਾਲ ਗੱਲ ਕਰਨੀ ਸੀ। ਇਕੱਲਾ ਬੈਠਾ ਸੀ ਨਾ ਕਦੋਂ ਦਾ, ਤਾਂ ਬੋਰੀਅਤ ਹੋਵਣ ਲੱਗੀ ਪਈ ਸੀ। ਤੇਰੀਆਂ ਗੱਲਾਂ ਨਾਲ ਦਿਲ ਜਿਹਾ ਲੱਗਿਆ ਰਹਿੰਦਾ, ਨਹੀਂ ਤਾਂ ਇਹ ਹਸਪਤਾਲ ਵੱਢ ਖਾਵਣ ਨੂੰ ਜਾਪਦਾ ਮੈਨੂੰ ਤਾਂ। ਗੁਰਜੀਤ ਥੋੜ੍ਹਾ ਹੱਸਦੀ ਤੇ ਉੱਠ ਕੇ ਬੈਠਣ ਦੀ ਕੋਸ਼ਿਸ਼ ਕਰਦੀ ਤਾਂ ਪਰਮਜੀਤ ਇੱਕਦਮ ਉਸਨੂੰ ਸਹਾਰਾ ਦੇ ਕੇ ਬੈਠੀ ਕਰਦਾ ਏ ਤੇ ਫਿਰ ਕੋਲ ਹੀ ਬੈਠ ਜਾਂਦਾ ਤੇ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਵੇਖਦਾ ਤਾਂ ਉਹ ਅੱਖਾਂ ਝੁਕਾ ਲੈਂਦੀ ਆ, ਜਿਵੇਂ ਕਿ ਡਰ ਰਹੀ ਹੋਵੇ ਕਿ ਉਹ ਉਸ ਦੀਆਂ ਅੱਖਾਂ ਵਿੱਚ ਉਸ ਦਰਦ ਨੂੰ ਨਾ ਪੜ੍ਹ ਲਵੇ ਜਿਹੜਾ ਉਹ ਬਿਆਨ ਨਹੀਂ ਕਰਨਾ ਚਾਹੁੰਦੀ ਸੀ। ਉਹ ਪਰਮਜੀਤ ਨੂੰ ਹੋਰ ਤਕਲੀਫ ਨਹੀਂ ਦੇਣਾ ਚਾਹੁੰਦੀ ਸੀ। ਉਸ ਨੂੰ ਪਤਾ ਸੀ ਕਿ ਉਹ ਕਿੰਨਾ ਦਿਲੋਂ ਲਗਾਵ ਕਰਦਾ ਉਸ ਦਾ। ਗੁਰਜੀਤ ਉਸ ਦੀ ਅੱਖਾਂ 'ਤੇ ਆਪਣਾ ਇੱਕ ਹੱਥ ਰੱਖਣ ਦੀ ਕੋਸ਼ਿਸ਼ ਕਰਦੀ ਤਾਂ ਡਰਿਪ ਵਾਲੀ ਨਲੀ ਵੀ ਨਾਲ ਹੀ ਚੁੱਕੀ ਜਾਂਦੀ ਤੇ ਉਸੇ ਸੂਈ ਹੱਥ ਦੇ ਮਾਸ ਵਿੱਚ ਖੁੱਭ ਜਾਂਦੀ ਤੇ ਥੋੜ੍ਹਾ ਖੂਨ ਆ ਜਾਂਦਾ ਹੈ ਬਾਹਰ। ਤਾਂ ਪਰਮਜੀਤ ਉਸ ਨੂੰ ਆਖਦਾ, ਗੁਰਜੀਤ ਤੂੰ ਤੇ ਮੇਰੀ ਜਾਨ ਹੀ ਲੈ ਲੈਣੀ ਏ, ਇੰਜ ਨਾ ਕਰਿਆ ਕਰ। ਗੁਰਜੀਤ ਥੋੜ੍ਹਾ ਝਿਜਕੀ, ਜੀ ਮੈਂ ਤਾਂ ਥੋੜ੍ਹਾ ਸ਼ਰਮਾ ਰਹੀ ਸੀ, ਤੁਸੀਂ ਇੰਜ ਤਾਂ ਵਿਆਹ ਤੋਂ ਬਾਅਦ ਪਹਿਲੀ ਵਾਰ ਵੇਖਿਆ ਸੀ ਮੈਨੂੰ। ਤੇਰਾ ਕੁਝ ਨਹੀਂ ਹੋ ਸਕਦਾ ਕਮਲੀ ਜਿਹੀ, ਮੇਰੇ ਕਰਕੇ। ਕਈ ਵਾਰ ਪਤਾ ਤੇਰੇ 'ਤੇ ਬਹੁਤ ਪਿਆਰ ਆਉਂਦਾ ਜਦੋਂ ਤੂੰ ਅਜਿਹੀਆਂ ਗੱਲਾਂ ਕਰਦੀ, ਤਾਂਹੀਓ ਕਹਿੰਦਾ ਜਦੋਂ ਤੇਰੇ ਨਾਲ ਹੋਵਾਂ ਤਾਂ ਵਕਤ ਵੀ ਰੁਕਿਆ ਜਿਹਾ ਜਾਪਦਾ। ਤੇਰਾ ਮੇਰੀ ਜ਼ਿੰਦਗੀ ਵਿੱਚ ਹੋਣਾ ਕਿਸੇ ਵਡਮੁੱਲੇ ਤੋਹਫ਼ੇ ਤੋਂ ਘੱਟ ਨਹੀਂ, ਪਰ ਪਤਾ ਨਹੀਂ ਕਾਹਤੋਂ ਇਹ ਤੋਹਫ਼ਾ ਰੱਬ ਮੇਰੇ ਤੋਂ ਲੈਣਾ ਚਾਹੁੰਦਾ। ਪਰਮਜੀਤ, ਉਹ ਇੱਕ ਹੀ ਸਾਹ ਵਿੱਚ ਬੋਲ ਰਿਹਾ ਸੀ। ਗੁਰਜੀਤ ਨੇ ਗੱਲ ਨੂੰ ਬਦਲਦੇ ਹੋਏ ਪੁੱਛਿਆ, ਬੇਬੇ ਨੇ ਕੁਝ ਭੇਜਿਆ ਬਣਾ ਕੇ ਖਾਣ ਲਈ? ਭੁੱਖ ਲੱਗੀ ਮੈਨੂੰ। ਪਰ ਲੱਗਦਾ ਗੱਲਾਂ ਕਰਕੇ ਹੀ ਪੇਟ ਭਰ ਦੇਣਾ ਤੁਸੀਂ ਅੱਜ ਮੇਰਾ। ਓਹੋ, ਮਾਫ਼ ਕਰੀਂ, ਮੈਂ ਭੁੱਲ ਗਿਆ ਸੀ, ਲਿਆਉਣਾ ਮੈਂ ਝੋਲਾ। ਦਲੀਆ ਜਾਂ ਖਿਚੜੀ ਕਿਹਾ ਸੀ ਬਣਾਉਣ ਵਾਸਤੇ, ਪਤਾ ਨਹੀਂ ਕੀ ਬਣਾਇਆ। ਪਰਮਜੀਤ ਇੱਕ ਪਲੇਟ ਵਿੱਚ ਥੋੜ੍ਹਾ ਦਲੀਆ ਤੇ ਇੱਕ ਵਿੱਚ ਖਿਚੜੀ ਪਾ ਕੇ ਲਿਆਉਂਦਾ ਤੇ ਖਿਚੜੀ ਗੁਰਜੀਤ ਨੂੰ ਦਿੰਦਾ ਤੇ ਆਪ ਦਲੀਆ ਰੱਖ ਲੈਂਦਾ। ਨਾ, ਮੇਰਾ ਤਾਂ ਮਨ ਦਲੀਆ ਖਾਵਣ ਦਾ, ਤੁਸੀਂ ਮੈਨੂੰ ਬਿਮਾਰ ਬਣਾ ਦਿੱਤਾ ਇੰਨੀ, ਕਿਹੜੀ ਮੈਂ ਖਿਚੜੀ ਖਾਵਾਂ? ਉਸਨੇ ਹੱਸਦੇ ਜਿਹੇ ਕਿਹਾ। ਮੈਂ ਬੁਲਾਉਣਾ ਫਿਰ ਸਿਸਟਰ ਜੀ ਨੂੰ, ਉਹ ਦੱਸਦੇ ਫਿਰ ਤੈਨੂੰ। ਤਾਂ ਗੁਰਜੀਤ ਜਵਾਬ ਦਿੰਦੀ, ਨਾ ਜੀ, ਖਾ ਲੈਂਦੀ ਹਾਂ, ਹੋਰ ਨਾ ਗਾਲਾਂ ਪਵਾ ਦਿਓ ਮੇਰੇ। ਦੋਵੇਂ ਆਪਣੀ ਪਲੇਟ ਵਿੱਚ ਪਏ ਭੋਜਨ ਛਕਦੇ ਤੇ ਫਿਰ ਕੁਝ ਸਮੇਂ ਬਾਅਦ ਗੁਰਜੀਤ ਦਵਾਈ ਲੈਂਦੀ ਤੇ ਪਰਮਜੀਤ ਕਮਰੇ ਦੇ ਬਾਹਰ ਥੋੜ੍ਹਾ ਟਹਿਲ ਕੇ ਉਸਦੇ ਬੈੱਡ ਨੇੜੇ ਹੀ ਚਟਾਈ ਵਿਛਾ ਕੇ ਲੇਟ ਜਾਂਦਾ। ਕਾਫੀ ਰਾਤ ਤੋਂ ਸਲਵੱਟੇ ਲੈਣ ਤੋਂ ਬਾਅਦ ਆਖਿਰ ਅੱਖ ਲੱਗ ਜਾਂਦੀ ਉਸਦੀ।
ਪਤਾ ਉਦੋਂ ਲੱਗਦਾ ਜਦੋਂ ਉਸ ਨੂੰ ਸਵੇਰੇ ਸਫਾਈ ਕਰਮਚਾਰੀ ਆਖਦਾ, ਬਾਈ ਜੀ ਸਫਾਈ ਕਰਨੀ ਸੀ, ਤੁਸੀਂ ਜੇਕਰ ਚਟਾਈ ਇਕੱਠੀ ਕਰ ਲੈਂਦੇ ਤਾਂ ਮੈਂ ਝਾੜੂ ਤੇ ਫਿਨੋਲ ਦਾ ਪੋਚਾ ਮਾਰ ਦਿੰਦਾ। ਪਰਮਜੀਤ ਇੱਕਦਮ ਉੱਠ ਜਾਂਦਾ ਤੇ ਫਿਰ ਦੇਖਦਾ ਕਿ ਗੁਰਜੀਤ ਵੀ ਜਾਗ ਰਹੀ ਸੀ ਤੇ ਬਾਹਰ ਦਰਵਾਜ਼ੇ ਤੇ ਸਰਪੰਚ ਦਾ ਮੁੰਡਾ, ਬੀਜੀ ਤੇ ਰਵਿੰਦਰ, ਸ਼ਿੰਦੋ ਚਾਚੀ ਪੁੱਜ ਚੁੱਕੇ ਸਨ। ਰਵਿੰਦਰ ਨੇ ਦੌੜ ਕੇ ਘੁੱਟ ਕੇ ਜੱਫੀ ਪਾ ਲਈ ਗੁਰਜੀਤ ਨੂੰ, ਇੰਜ ਜਿਵੇਂ ਕਈ ਮੁੱਦਤਾਂ ਬਾਅਦ ਮਿਲਿਆ ਹੋਵੇ, ਤੇ ਬੇਬੇ ਤੇ ਸ਼ਿੰਦੋ ਚਾਚੀ ਦੇ ਵੀ ਮਨ ਜਿਹੇ ਭਰੇ ਪਏ ਸਨ। ਪਰ ਉਹਨਾਂ ਇੱਕ ਦੂਜੇ ਦਾ ਹੱਥ ਫੜ ਦਿਲਾਸਾ ਦੇ ਕੇ ਗੁਰਜੀਤ ਦਾ ਸਿਰ ਪਲੋਸ ਦਿੱਤਾ ਤੇ ਗੁਰਜੀਤ ਵੀ ਖਿੜੇ ਮੱਥੇ ਹੱਸਦੇ ਹੋਏ ਉਹਨਾਂ ਦੀਆਂ ਅਸੀਸਾਂ ਕਬੂਲ ਕਰ ਲਈਆਂ, ਜਿਵੇਂ ਉਹ ਬਿਲਕੁਲ ਤੰਦਰੁਸਤ ਹੋਵੇ। ਪਰਮਜੀਤ, ਬੀਬੀ ਐਨੀ ਛੇਤੀ ਪੁੱਜ ਗਏ ਤੁਸੀਂ ਤੇ ਸਾਰੇ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਕੋਈ ਨਾ, ਥੱਕ ਗਿਆ ਸੀ ਕੱਲ੍ਹ ਦੀ ਭੱਜ ਦੌੜ 'ਚ। ਫਿਰ ਕੀ ਹੋਇਆ, ਅਸੀਂ ਕਿਹੜਾ ਕੁਝ ਕਿਹਾ ਤੈਨੂੰ, ਅਸੀਂ ਤਾਂ ਆਪਣੀ ਧੀ ਨੂੰ ਮਿਲਣਾ ਸੀ ਤਾਂ ਮਸਾਂ ਦਿਨ ਚੜ੍ਹਿਆ ਸਾਡੇ ਭਾ ਦਾ ਤਾਂ। ਤੇ ਫਿਰ ਅੰਮ੍ਰਿਤ ਕੌਰ ਨੇ ਗੁਰਜੀਤ ਦਾ ਮੱਥਾ ਚੁੰਮਿਆ ਤੇ ਪ੍ਰਸ਼ਾਦ ਦਿੱਤਾ, ਇਹ ਆਖ ਕੇ ਅੰਮ੍ਰਿਤ ਵੇਲੇ ਪਾਠ ਕਰਕੇ ਕੜਾਹ ਬਣਾ ਕੇ ਆਪਣੀ ਦੀ ਸਿਹਤਯਾਬੀ ਲਈ ਅਰਦਾਸ ਕੀਤੀ ਸੀ ਤੇ ਫਿਰ ਇੱਥੇ ਆਉਣ ਦੀ ਕਾਹਲੀ ਸੀ ਤਾਂ ਚਾਹ ਬਣਾਈ। ਸ਼ਿੰਦੋ ਨੇ ਰੋਟੀ ਬਣਾਈ ਤੇ ਅਸੀਂ ਸਰਪੰਚ ਦੇ ਮੁੰਡੇ ਕਿਰਪਾਲ ਨੂੰ ਰਵਿੰਦਰ ਹੱਥੋਂ ਸੁਨੇਹਾ ਦੇ ਦਿੱਤਾ ਕਿ ਅਸੀਂ ਤਿਆਰ ਹਾਂ, ਤੇ ਉਹ ਵੀ ਵਿਚਾਰਾ ਕਾਹਲੀ ਵਿੱਚ ਹੀ ਲੀੜੇ ਪਾ ਤੇ ਪਰਨਾ ਬੰਨ੍ਹ ਪੁੱਜ ਗਿਆ। ਦੇਣਾ ਨਹੀਂ ਦੇ ਸਕਦੇ ਇਹਦਾ, ਬਹੁਤ ਚੰਗੇ ਗੁਆਂਢੀ ਦਿੱਤੇ ਰੱਬ ਨੇ ਸਾਨੂੰ, ਜਿਹੜੇ ਇੱਕ ਹਾਕ ਤੇ ਦੌੜੇ ਆਉਂਦੇ। ਬੇਬੇ ਚਾਹ ਪਿਆ ਦੇਣੀ ਸੀ ਕਿਰਪਾਲ ਨੂੰ, ਬਾਕੀ ਤੁਸੀਂ ਬੈਠੋ ਗੱਲਾਂ ਕਰੋ, ਮੈਂ ਮੂੰਹ ਹੱਥ ਧੋ ਕੇ ਆਉਂਦਾ ਜ਼ਰਾ। ਪ੍ਰੀਤਮ ਕੌਰ ਕਿਰਪਾਲ ਨੂੰ ਚਾਹ ਦਾ ਗਲਾਸ ਭਰ ਕੇ ਦੇ ਦਿੰਦੀ ਤੇ ਸ਼ਿੰਦੋ ਗੁਰਜੀਤ ਨੂੰ ਆਖਦੀ, ਆ ਲਵੋ ਜੀ ਗੁਰੂ ਘਰ ਦਾ ਪ੍ਰਸ਼ਾਦ, ਅਰਦਾਸ ਕਰਕੇ ਆਏ ਸੀ ਅਸੀਂ ਸਾਰੇ ਕਿ ਭਾਈ ਸਾਡੀ ਧੀ ਠੀਕ ਹੋ ਜਾਵੇ। ਚਾਚੀ, ਇਹਨੂੰ ਅਜੇ ਕੌਲੇ ਵਿੱਚ ਰੱਖ ਦੇਵੋ, ਸਿਸਟਰ ਜੀ ਨੇ ਆਖਿਆ ਸੀ ਕਿ ਟੈਸਟ ਹੋਣਾ ਖਾਲੀ ਪੇਟ, ਤਾਂ ਫਿਰ ਮੈਂ ਬਾਅਦ ਵਿੱਚ ਖਾਵਾਂਗੀ। ਕੋਈ ਨਾ ਪੁੱਤ, ਯਾਦ ਨਾਲ, ਭੁੱਲ ਨਾ ਜਾਈਂ। ਫਿਰ ਕਹਿ ਕੇ ਉਹ ਉਸਦਾ ਸਿਰ ਪਲੋਸਦੀ ਏ। ਫਿਰ ਰਵਿੰਦਰ ਆਖਦਾ, ਮੰਮੀ ਪਤਾ ਮੈਂ ਕਾਫੀ ਡਰ ਗਿਆ ਸੀ ਕੱਲ੍ਹ, ਪਰ ਫਿਰ ਦਾਦੀ ਜੀ ਨੇ ਮੈਨੂੰ ਚੌਪਈ ਸਾਹਿਬ ਦਾ ਪਾਠ ਕਰਨ ਲਈ ਕਿਹਾ ਤਾਂ ਮੈਂ ਇੰਨਾ ਸਟਰੋਂਗ ਬਣ ਗਿਆ। ਫਿਰ ਉਸਨੇ ਆਪਣੀਆਂ ਦੋਵੇਂ ਬਾਹਾਂ ਨੂੰ ਆਲੇ ਦੁਆਲੇ ਫੈਲਾਉਂਦੇ ਹੋਏ ਦੱਸਿਆ, ਇਹ ਵੇਖ। ਗੁਰਜੀਤ ਤੇ ਬਾਕੀ ਵੀ ਹੱਸ ਪਏ ਤੇ ਪਰਮਜੀਤ ਵੀ ਆ ਜਾਂਦਾ ਤੇ ਆਖਦਾ, ਹਾਂਜੀ ਕੀ ਲੱਭ ਗਿਆ ਮਗਰੋਂ ਜਿਹੜੇ ਖੁਸ਼ ਹੋ ਰਹੇ ਹੋ? ਕਿਰਪਾਲ ਚਾਹ ਪੀ ਕੇ ਖਾਲੀ ਗਲਾਸ ਵਾਪਸ ਫੜਾਉਂਦਾ ਏ ਤੇ ਬਾਹਰ ਚਲਾ ਜਾਂਦਾ। ਇੰਨੇ ਨੂੰ ਸਿਸਟਰ ਆਉਂਦੇ ਤੇ ਸਭ ਨੂੰ ਕੁਝ ਵਕਤ ਲਈ ਬਾਹਰ ਜਾਵਣ ਨੂੰ ਕਹਿੰਦੇ। ਫਿਰ ਉਹ ਆਪਣਾ ਸੈਂਪਲ ਭਰ ਕੇ ਵਾਪਸ ਲੈ ਜਾਂਦੇ ਤੇ ਕੁਝ ਦਵਾਈਆਂ ਖਾਣ ਲਈ ਦੇ ਕੇ ਜਾਂਦੇ। ਉਹਨਾਂ ਦੇ ਜਾਵਣ ਤੋਂ ਬਾਅਦ ਰਵਿੰਦਰ ਆਪਣੀ ਮਾਂ ਕੋਲ ਆ ਕੇ ਪੈ ਜਾਂਦਾ ਹੈ ਤੇ ਆਖਦਾ, ਇੱਕ ਗੱਲ ਦੱਸੋਗੇ ਮੈਨੂੰ? ਗੁਰਜੀਤ ਅੱਗੋਂ ਆਖਦੀ, ਇੱਕ ਨਹੀਂ ਦੋ ਪੁੱਛ ਲਵੋ ਚਾਹੇ। ਉਸ ਛੋਟਾ ਜਿਹਾ ਮੂੰਹ ਬਣਾ ਕੇ ਆਖਿਆ, ਇਹ ਦੱਸੋ ਸੋਨਾ ਵੱਡਾ ਜਾਂ ਅੱਗ?
ਜਾਂ ਫਿਰ ਅੱਗ ਜਾਂ ਪਾਣੀ, ਤੇ ਪਾਣੀ ਜਾਂ ਮਨੁੱਖ। ਉਹ ਆਖਦੀ, ਇਹਨਾਂ ਵਿੱਚੋਂ ਕੋਈ ਨਹੀਂ। ਮਤਲਬ ਸੋਨੇ ਨੂੰ ਅੱਗ ਪਿਘਲਾ ਦਿੰਦੀ ਆ ਤੇ ਅੱਗ ਨੂੰ ਪਾਣੀ ਬੁਝਾ ਦਿੰਦਾ ਹੈ ਤੇ ਪਾਣੀ ਨੂੰ ਬੰਦਾ ਪੀ ਲੈਂਦਾ ਜਾਂ ਵਰਤ ਲੈਂਦਾ ਹੈ ਤੇ ਅੱਗੋਂ ਇਨਸਾਨ ਨੂੰ ਮੌਤ ਇਹ ਕਹਿ ਕੇ ਚੁੱਪ ਹੁੰਦੀ ਆ ਥੋੜ੍ਹਾ, ਪਰ ਫਿਰ ਗਲਾ ਸਾਫ਼ ਕਰਕੇ ਕਿਹਾ ਕਿ ਇੱਥੇ ਜੇਕਰ ਮੌਤ ਤੋਂ ਉੱਪਰ ਕੋਈ ਏ ਤਾਂ ਰੱਬ ਅੱਗੇ ਅਰਦਾਸ ਹੁੰਦੀ, ਉਹ ਸਭ ਕਰਨ ਦੇ ਸਮਰੱਥ ਹੁੰਦਾ। ਰਵਿੰਦਰ ਦੇ ਚਿਹਰੇ 'ਤੇ ਇੱਕ ਚਮਕ ਜਿਹੀ ਆ ਜਾਂਦੀ ਆ ਤੇ ਉਸਨੇ ਆਪਣੇ ਮਨ ਦੀ ਦੁਵਿਧਾ ਦੂਰ ਕਰਨ ਲਈ ਤੇ ਫਿਰ ਇੱਕ ਭਰੋਸੇ ਨਾਲ ਆਖਦਾ, ਹੁਣ ਸੱਚੀ ਤੁਸੀਂ ਨੂੰ ਮੈਂ ਆਪਣੇ ਤੋਂ ਦੂਰ ਨਹੀਂ ਹੋਣ ਦੇਣਾ। ਫਿਰ ਰਵਿੰਦਰ ਗੁਰਜੀਤ ਨਾਲ ਘੁੱਟ ਕੇ ਗਲਵੱਕੜੀ ਪਾ ਲੈਂਦਾ ਤੇ ਸਾਰੇ ਭਾਵੁਕ ਹੋ ਜਾਂਦੇ। ਫਿਰ ਗੁਰਜੀਤ ਪ੍ਰਸ਼ਾਦ ਛਕਦੀ ਤੇ ਅੱਖਾਂ ਬੰਦ ਕਰਕੇ ਦੋਵੇਂ ਹੱਥ ਜੋੜ ਕੇ ਰੱਬ ਦਾ ਸ਼ੁਕਰਾਨਾ ਕਰਦੀ। ਸਾਰੇ ਗੱਲਾਂ ਕਰਦੇ ਆਪਣੇ ਵਿੱਚ ਤੇ ਫਿਰ ਕਿਰਪਾਲ ਘਰ ਵਾਪਸੀ ਲਈ ਆਖਦਾ ਏ, ਸਾਰੇ ਚਲੇ ਜਾਂਦੇ ਕਿਉਂਕਿ ਉਸ ਕੋਲ ਸਿਰਫ ਪਰਮਜੀਤ ਕੋਲ ਹੀ ਰਹਿਣਾ ਸੀ। ਡਾਕਟਰ ਮਨ੍ਹਾ ਕਰਕੇ ਗਏ ਸਨ ਇਨਫੈਕਸ਼ਨ ਤੋਂ ਬਚਾਅ ਕਰਕੇ। ਪ੍ਰੀਤਮ ਕੌਰ ਤੇ ਸ਼ਿੰਦੋ ਦੋਵੇਂ ਵਾਰੋ ਵਾਰੀ ਜੱਫੀ ਪਾ ਕੇ ਆਉਂਦੀਆਂ ਨੇ, ਫਿਰ ਚਲੇ ਜਾਂਦੇ। ਹਸਪਤਾਲ ਵਿੱਚ ਦਾਖਲ ਹੋਵਣ ਤੋਂ ਕੁਝ ਦਿਨ ਬਾਅਦ ਗੁਰਜੀਤ ਦੀ ਸਿਹਤ ਠੀਕ ਹੋਵਣ ਨਾਲੋਂ ਦਿਨ ਬ ਦਿਨ ਵਿਗੜ ਰਹੀ ਸੀ ਤੇ ਫਿਰ ਡਾਕਟਰਾਂ ਨੇ ਕਿਹਾ ਕਿ ਵਕਤ ਵਕਤ ਘੱਟ ਲੱਗ ਰਿਹਾ ਉਸ ਕੋਲ। ਗੁਰਜੀਤ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਘਰ ਜਾਣਾ, ਇੱਥੇ ਨਹੀਂ ਮਰਨਾ ਉਸਨੇ। ਜਿੱਥੋਂ ਵਿਆਹੀ ਉੱਥੋਂ ਹੀ ਅਰਥੀ ਉੱਠਣੀ ਚਾਹੀਦੀ ਜੇਕਰ ਮੌਤ ਨੇੜੇ ਆ। ਪਰਮਜੀਤ ਭਰੇ ਮਨ ਨਾਲ, ਐਵੇਂ ਦੀ ਗੱਲ ਨਾ ਕਰ, ਕੁਝ ਨਹੀਂ ਹੋਣਾ ਤੈਨੂੰ, ਮੇਰੇ ਤੋਂ ਪਹਿਲਾਂ ਨਹੀਂ ਜਾਣ ਦੇਣਾ। ਫਿਰ ਗੁਰਜੀਤ ਤੇ ਉਹ ਘਰ ਆਉਂਦੇ ਤਾਂ ਪਤਾ ਲੱਗਦਾ ਪਿੰਡ ਵਿੱਚ ਸਹਿਜ ਪਾਠ ਚੱਲ ਰਹੇ ਹੁੰਦੇ ਕਿੰਨੇ ਹੀ ਘਰਾਂ ਵਿੱਚ। ਸਾਰੇ ਗੁਰਜੀਤ ਦੀ ਖਬਰ ਸਾਰ ਲੈਣ ਆਉਂਦੇ। ਪਿੰਡ 'ਚ ਪਤਾ ਲੱਗ ਗਿਆ ਸੀ ਤਾਂ ਸਾਰੇ ਰਲ ਕੇ ਘਰ ਘਰ ਵਿੱਚ ਪਾਠ ਆਰੰਭ ਕਰ ਦਿੱਤਾ ਸੀ ਤੇ ਅਰਦਾਸ ਹੁੰਦੀ ਸੀ ਉਸ ਵਾਸਤੇ। ਪ੍ਰਭ ਆਸਰੇ ਵਾਲੇ ਭਾਈ ਸਾਹਿਬ ਵੀ ਖਬਰਸਾਰ ਲੈਣ ਆਏ ਤੇ ਪਿੰਡ ਦੇ ਲੋਕਾਂ ਨੂੰ ਗੁਰਜੀਤ ਦੀ ਸੇਵਾ ਦਾ ਦੱਸਿਆ। ਗੁਰਜੀਤ ਅਸਲ ਵਿੱਚ ਦਿਲੋਂ ਮੋਮ ਸੀ ਬਿਲਕੁਲ। ਹਰ ਇੱਕ ਦਾ ਦਰਦ ਵੰਡਾਉਣ ਦੀ ਉਸਦੀ ਫਿਤਰਤ ਸੀ। ਭਾਈ ਜੀ ਨੇ ਦੱਸਿਆ ਕਿ ਅਸੀਂ ਵੀ ਅਰਦਾਸ ਕਰਦੇ ਸਾਰੇ, ਤੁਸੀਂ ਠੀਕ ਹੋ ਜਾਵੋ, ਦੇਖਣਾ ਪੱਕਾ। ਇੰਜ ਦਿਨ ਬੀਤਦੇ ਗਏ ਤੇ ਗੁਰਜੀਤ ਖੁਦ ਉੱਠ ਵੀ ਨਹੀਂ ਸਕਦੀ ਸੀ। ਸਰੀਰ ਤਕਲੀਫ ਹੀ ਕਾਫੀ ਜ਼ਿਆਦਾ ਹੋ ਰਹੀ ਸੀ, ਪਰ ਵਾਹਿਗੁਰੂ ਦਾ ਸਿਮਰਨ ਨਹੀਂ ਬੰਦ ਕੀਤਾ ਉਸਨੇ। ਉਸ ਦਾ ਮੰਨਣਾ ਸੀ ਕਿ ਆਖਰੀ ਵਕਤ ਰੱਬ ਨੂੰ ਸਿਮਰਿਆ ਹੋਇਆ ਹੀ ਜਾਨ ਨਿਕਲੇ। ਫਿਰ ਇੱਕ ਰਾਤ ਉਸ ਨੂੰ ਕਾਫੀ ਪਿਆਸ ਲੱਗਦੀ, ਉਹ ਕਿਸੇ ਨੂੰ ਨਾ ਜਗਾਇਆ ਤੇ ਖੁਦ ਉੱਠ ਬੈਠੀ ਹੋ ਕੇ ਮੰਜਾ ਫੜ ਖੜ੍ਹੀ ਹੋ ਗਈ ਤੇ ਪਾਣੀ ਪੀਤਾ। ਖੜਕਾ ਸੁਣ ਕੇ ਪਰਮਜੀਤ ਭੱਜ ਕੇ ਉਸ ਦਾ ਹੱਥ ਫੜ ਕੇ ਉਸ ਨੂੰ ਬਿਠਾਉਂਦਾ ਤੇ ਸਮਝ ਨਹੀਂ ਆਉਂਦੀ ਉਸ ਨੂੰ ਕਿ ਮੰਜੇ ਨਾਲ ਲੱਗੀ ਗੁਰਜੀਤ ਕਿਵੇਂ ਖੁਦ।
ਦੂਜੇ ਦਿਨ ਗੁਰਜੀਤ ਆਖਦੀ, ਮੈਨੂੰ ਗੁਰੂ ਘਰ ਜਾਣਾ, ਜੇਕਰ ਲਿਜਾ ਸਕੇ ਤਾਂ। ਪਰਮਜੀਤ ਗੱਲ ਮੰਨ ਕੇ ਇੰਝ ਹੀ ਕਰਦਾ ਤੇ ਗੁਰਜੀਤ ਸਵੇਰ ਤੇ ਸ਼ਾਮ ਨੂੰ ਆਉਣ ਲੱਗੀ। ਪਿੰਡ ਵਾਲਿਆਂ ਤੇ ਪ੍ਰਭ ਆਸਰੇ ਵਾਲਿਆਂ ਦੀਆਂ ਅਰਦਾਸਾਂ ਸਦਕਾ ਉਸ ਵਿੱਚ ਫਰਕ ਸ਼ੁਰੂ ਹੋ ਗਿਆ ਤੇ ਦੋ ਮਹੀਨੇ ਬਾਅਦ ਉਹ ਇੱਕ ਦਿਨ ਖੁਦ ਚੱਲ ਕੇ ਪੁੱਜ ਜਾਂਦੀ। ਸਭ ਖੁਸ਼ ਸਨ। ਪਿੰਡ ਦੇ ਸਰਪੰਚ ਨੇ ਪੂਰੇ ਪਿੰਡ ਦਾ ਧੰਨਵਾਦ ਕੀਤਾ ਇਸ ਘੜੀ ਉਹਨਾਂ ਦੇ ਨਾਲ ਖੜਨ ਲਈ। ਗੁਰਜੀਤ ਦੀ ਸਰੀਰਕ ਤਕਲੀਫ ਵੀ ਘਟ ਗਈ ਸੀ। ਉਹ ਬਿਹਤਰ ਮਹਿਸੂਸ ਕਰ ਰਹੀ ਸੀ ਦਿਨੋਂ ਦਿਨ। ਤੇ ਫਿਰ ਇੱਕ ਦਿਨ ਗੁਰਜੀਤ ਬਿਨਾਂ ਕੋਈ ਸਹਾਰਾ ਲਏ ਤੁਰਨਾ ਸ਼ੁਰੂ ਕੀਤਾ ਤੇ ਉਸ ਨੂੰ ਲੱਗਿਆ ਕਿ ਉਹ ਹੁਣ ਠੀਕ ਏ। ਫਿਰ ਕਿਰਪਾਲ ਨਾਲ ਗੱਡੀ 'ਚ ਬਹਿ ਕੇ ਉਹ ਹਸਪਤਾਲ ਜਾਂਦੇ ਤੇ ਡਾਕਟਰ ਨੂੰ ਮਿਲਦੇ ਤਾਂ ਉਹ ਖੁਸ਼ ਹੁੰਦੇ ਗੁਰਜੀਤ ਨੂੰ ਠੀਕ ਹਾਲਤ ਵਿੱਚ ਵੇਖ ਕੇ। ਡਾਕਟਰ ਕੁਝ ਟੈਸਟ ਕਰਦੇ, ਸਾਰੇ ਠੀਕ ਆਉਂਦੇ। ਇੱਕ ਦੀ ਰਿਪੋਰਟ ਕੁਝ ਦਿਨ ਬਾਅਦ ਆਈ, ਉਹ ਵੀ ਬਿਲਕੁਲ ਸਹੀ। ਹੁਣ ਡਾਕਟਰ ਦੀ ਟੀਮ ਤੇ ਪਰਮਜੀਤ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਪਰਮਜੀਤ ਘਰ ਪੁੱਜਦਾ ਤਾਂ ਸਭ ਨੂੰ ਦੱਸਦਾ ਕਿ ਗੁਰਜੀਤ ਦੀਆਂ ਸਭ ਰਿਪੋਰਟਾਂ ਨਾਰਮਲ ਆਈਆਂ। ਸਾਰੇ ਇਕੱਠੇ ਹੋ ਕੇ ਗੁਰੂ ਘਰ ਪੁੱਜਦੇ, ਅਨਾਉਂਸਮੈਂਟ ਹੁੰਦੀ ਕਿ ਸਭ ਠੀਕ ਹੋ ਗਿਆ, ਰੱਬ ਨੇ ਸਾਰਿਆਂ ਦੀ ਅਰਦਾਸ ਸੁਣ ਲਈ ਏ। ਫਿਰ ਸਹਿਜ ਪਾਠ ਦੇ ਭੋਗ ਪਾਏ ਜਾਂਦੇ ਤੇ ਸ਼ੁਕਰਾਨੇ ਦੀ ਅਰਦਾਸ ਹੁੰਦੀ ਸਭ ਵੱਲੋਂ। ਇੰਜ ਗੁਰਜੀਤ ਕੌਰ ਦੇ ਹੱਕ ਵਿੱਚ ਰੱਬ ਖੁਦ ਆ ਖਲੋਤਾ ਤੇ ਉਸਦੇ ਸਵਾਸ ਰੱਬ ਵਧਾ ਦਿੰਦਾ। ਸ਼ਿੰਦੋ ਚਾਚੀ, ਰਵਿੰਦਰ, ਪ੍ਰੀਤਮ ਕੌਰ ਤੇ ਬਾਕੀ ਹੋਰ ਵੀ ਕਈਆਂ ਦੀ ਅੱਖਾਂ ਵਿੱਚੋਂ ਹੰਝੂ ਵਗ ਪਏ ਇਹ ਖੁਸ਼ੀ ਦੀ ਖਬਰ ਸੁਣ ਕੇ। ਪਰਮਜੀਤ ਸਰਪੰਚ ਤੇ ਉਸਦੇ ਬੇਟੇ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਖਦਾ, ਸਭ ਤੁਹਾਡੇ ਜਿਹੇ ਹੋਣ ਤਾਂ ਕਿੰਨਾ ਚੰਗਾ ਹੋਵੇਗਾ। ਸਾਰੇ ਗੁਰਜੀਤ ਨੂੰ ਮਿਲ ਰਹੇ ਸਨ ਜਿਵੇਂ ਕਿ ਉਹ ਇਸ ਪਿੰਡ ਦੀ ਨੂੰਹ ਨਾ ਹੋ ਕੇ ਧੀ ਹੋਵੇ। ਗੁਰਜੀਤ ਦੇ ਚੰਗੇ ਕਰਮਾਂ ਦਾ ਫਲ ਰੱਬ ਨੇ ਦੇ ਦਿੱਤਾ ਸੀ ਅੱਜ। ਇੰਜ ਇਸ ਕਹਾਣੀ ਦਾ ਅੰਤ ਸੁਖਦ ਹੋ ਨਿਬੜਦਾ ਹੈ। ਅਸਲ ਵਿੱਚ ਇਹ ਇੱਕ ਸੱਚੀ ਕਹਾਣੀ ਹੈ। ਹਸਪਤਾਲ ਡਿਊਟੀ ਵਕਤ ਇਹ ਗੱਲ ਹੋਈ ਸੀ। ਉਹਨਾਂ ਦੇ ਬਲੱਡ ਦੇ ਨਮੂਨੇ ਮੈਂ ਖੁਦ ਲਏ ਸਨ, ਜਿਹੜੇ ਕਿ ਅਬਨੋਰਮਲ ਤੋਂ ਨਾਰਮਲ ਰਿਪੋਰਟ ਹੋ ਗਏ ਸਨ। ਧੰਨਵਾਦ ਜੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ। ਸਤਿ ਸ਼੍ਰੀ ਅਕਾਲ ਜੀ।